ਅਸੀਂ ਨੋਵਾ IVF ਦੇ ਵਿੱਚ ਧੀਆਂ ਦੀ ਲੋਹੜੀ ਮਨਾਉਣ ਜਾ ਰਹੇ ਹਾਂ ਔਰ ਇਹ ਲੋਹੜੀ ਦਾ ਜਿਹੜਾ ਇਵੈਂਟ ਹੈ, ਇਹ 24th event ਹੈ। 23 ਸਾਲ ਤੋਂ ਅਸੀਂ ਇਹ ਲੋਹੜੀ ਧੀਆਂ ਦੀ ਜਿਹੜੀ ਹੈ ਉਹ ਮਨਾ ਰਹੇ ਹਾਂ ਔਰ ਨੋਵਾ ਦੀਆਂ ਹੁਣ ਫਰਟੀਲਿਟੀ ਟਰੀਟਮੈਂਟਸ ਦੇ ਨਾਲ 85,000 ਪਲੱਸ ਪ੍ਰੈਗਨੈਂਸੀਜ਼ ਹੋ ਚੁੱਕੀਆਂ, ਜਿਨ੍ਹਾਂ 'ਚ ਸਾਡੀਆਂ ਵੀ ਕਈ ਹਜ਼ਾਰ ਪ੍ਰੈਗਨੈਂਸੀਜ਼ ਦਾ ਕੰਟਰੀਬਿਊਸ਼ਨ ਹੈ ਜਲੰਧਰ ਸੈਂਟਰ ਦਾ। ਪੂਰੇ Punjab ਦੇ ਵਿੱਚ ਇੱਕੋ ਹੀ ਸੈਂਟਰ ਹੈਗਾ, ਉਹ ਜਲੰਧਰ 'ਚ ਹੈਗਾ ਔਰ ਅਸੀਂ ਲੇਟੈਸਟ ਟੈਕਨੀਕ ਦੇ ਨਾਲ ਫਰਟੀਲਿਟੀ ਦਾ ਟਰੀਟਮੈਂਟ ਕਰਦੇ ਹਾਂ। ਇੰਟਰਨੈਸ਼ਨਲ ਲੈਵਲ ਦਾ ਇਹ ਸੈਂਟਰ ਹੈਗਾ ਸਾਡਾ ਔਰ ਅਸੀਂ ਆਪਣੇ IVF babies ਨੂੰ, ਜਿਹੜੇ ਟਰੀਟਮੈਂਟ ਬੇਬੀਜ਼ ਹੈ, ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਨਾਲ ਇੱਕ ਲੋਹੜੀ ਮਨਾਉਂਦੇ ਹਾਂ, ਜਿਹਦੇ ਵਿੱਚ ਜ਼ਿਆਦਾ ਇੰਪੋਰਟੈਂਸ ਕੁੜੀਆਂ ਦੀ ਲੋਹੜੀ ਨੂੰ, ਧੀਆਂ ਦੀ ਲੋਹੜੀ ਨੂੰ ਦਿੱਤੀ ਜਾਂਦੀ ਹੈ। ਮੈਂ ਅੱਜ ਮੇਨ ਮੈਸੇਜ ਇਹੀ ਦੇਣਾ ਚਾਹਾਂਗੀ, ਸਾਡੇ ਅੱਜ ਸਕਿਟ ਵੀ ਹੋਇਆ ਇੱਥੇ ਇੱਕ, ਕਿ ਏਜ ਦਾ ਬਹੁਤ ਵੱਡਾ ਰੋਲ ਹੈ IVF ਦੇ ਰਿਜ਼ਲਟ ਦੇ ਵਿੱਚ। ਜਿਹੜੇ 50 55 ਤੋਂ ਉੱਪਰ ਹੋ ਚੁੱਕੇ ਹੈ ਕਪਲਸ, ਉਹਨਾਂ ਦਾ ਹੁਣ ਗਵਰਨਮੈਂਟ ਨੇ ਟਰੀਟਮੈਂਟ ਬੰਦ ਕਰ ਦਿੱਤਾ ਹੈਗਾ ਔਰ ਇਲੀਗਲ ਹੈਗਾ ਜੇ ਅਸੀਂ 50 ਸਾਲ ਤੋਂ ਉੱਪਰ ਦੀ ਲੇਡੀ ਤੇ 55 ਸਾਲ ਤੋਂ ਉੱਪਰ ਦੇ ਮੇਲ ਦਾ ਕੋਈ ਟਰੀਟਮੈਂਟ ਕਰਦੇ ਹਾਂ। ਸੋ ਜਿੰਨੀ ਜਲਦੀ ਤੁਸੀਂ ਆਪਣਾ ਟਰੀਟਮੈਂਟ, ਫਰਟੀਲਿਟੀ ਟਰੀਟਮੈਂਟ ਕਰਾਉਂਦੇ ਹੋ, ਉਨਾ ਵਧੀਆ ਹੈਗਾ। ਔਰ IVF ਪਹਿਲੇ ਵਾਂਗੂ ਨਹੀਂ ਹੈ, ਬਹੁਤ ਸਿੰਪਲ ਟਰੀਟਮੈਂਟ ਹੈ ਅੱਜ ਕੱਲ੍ਹ ਔਰ ਤੁਸੀਂ ਉਹਦੇ ਵਿੱਚ ਇੱਕ ਭਰੂਣ ਰਖਾ ਕੇ ਸਿੰਗਲ ਪ੍ਰੈਗਨੈਂਸੀ ਵੀ ਬਹੁਤ ਪੇਸ਼ੈਂਟਸ ਅੱਜ ਕੱਲ੍ਹ ਲੈ ਰਹੇ ਆ। So it is very good. ਸਾਡੇ ਕੋਲ ਕਪਲਸ ਆਉਂਦੇ ਆ ਜੀ, ਜਿਨ੍ਹਾਂ ਕੋਲ ਇਹ ਦਿਮਾਗ 'ਚ ਉਹਨਾਂ ਦੇ ਇਹ ਗੱਲ ਹੁੰਦੀ ਹੈ ਕਿ ਲੜਕਾ ਹੋਣਾ ਚਾਹੀਦਾ ਹੈ ਜਾਂ ਕੁਛ ਹੈ, ਪਰ ਇਸ ਤਰ੍ਹਾਂ ਦੀ ਪੋਪੂਲੇਸ਼ਨ ਜਿਹੜੀ ਹੈ ਉਹ ਘਟਦੀ ਜਾ ਰਹੀ ਹੈ। ਜਿਹੜਾ ਕਪਲ ਸਾਡੇ ਕੋਲ ਫਰਟੀਲਿਟੀ ਟਰੀਟਮੈਂਟ ਲਈ ਆਉਂਦਾ ਹੈ, ਜਿਨ੍ਹਾਂ ਦੇ ਵਿਆਹ ਨੂੰ 10-12 ਸਾਲ ਹੋ ਗਏ ਹੈ, ਉਹਨਾਂ ਨੂੰ ਇੱਕ ਹੈਲਦੀ ਬੇਬੀ ਚਾਹੀਦਾ ਹੈ। ਇਹ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਲੜਕੀ ਹੋਏਗੀ ਕਿ ਲੜਕਾ ਹੋਏਗਾ। ਅੱਜ ਮੇਰੇ ਹਿਸਾਬ ਨਾਲ ਜਿਹੜੀ ਅਸੀਂ ਲੋਹੜੀ ਮਨਾਈ ਹੈ, ਇਹਦੇ 'ਚ ਕੁੜੀਆਂ ਬਹੁਤ ਜ਼ਿਆਦਾ ਹੈ ਔਰ ਲੜਕੇ ਘੱਟ ਹੈ ਕੰਪੇਅਰ।
ਮੇਰਾ ਨਾਮ ਸੁਖਵੀਰ ਰਾਏ ਜੀ ਤੇ ਮੈਂ ਗੜਸ਼ੰਕਰ ਤੋਂ ਆਇਆ, ਪਿੰਡ ਬਡੇਸਰੋਂ ਤੋਂ, ਤੇ ਅਸੀਂ ਬੜੀ ਆਸ ਦੇ ਨਾਲ ਇੱਥੇ ਆਏ ਸੀਗੇ ਤੇ ਮੈਨੂੰ ਇੱਥੋਂ ਇਸ ਨੋਵਾ ਹਸਪੀਟਲ ਤੋਂ 13 ਸਾਲ ਬਾਅਦ ਮੇਰੀ ਜਿਹੜੀ ਇੱਕ ਪਰਮਾਤਮਾ ਨੇ ਮੈਨੂੰ ਦਾਤ ਬਖਸ਼ੀ ਤੇ ਮੈਂ ਨੋਵਾ ਹਸਪੀਟਲ ਦਾ ਬੜਾ ਧੰਨਵਾਦੀ ਹਾਂ ਇਸ ਚੀਜ਼ ਲਈ। ਤੇ ਅੱਜ ਜਿਹੜਾ ਇੱਥੇ ਇਹ ਪ੍ਰੋਗਰਾਮ ਮਨਾ ਰਹੇ, ਖਾਸ ਕਰਕੇ ਧੀਆਂ ਦੀ ਲੋਹੜੀ, ਇਹਦੇ ਲਈ ਮੈਂ ਇਹਨਾਂ ਲਈ ਬਹੁਤ ਬਹੁਤ, ਮਤਲਬ ਸ਼ਬਦ ਹੈ ਨਹੀਂਗੇ ਵੀ ਇੰਨਾ ਕੁ ਧੰਨਵਾਦੀ ਇਹਨਾਂ ਦਾ ਵੀ ਆਹ ਜਿਹੜੀ ਚੀਜ਼ ਇਹ ਉਪਲਬਧ ਕਰਦੇ ਪਏ ਆ। ਤੇ ਸਪੈਸ਼ਲ ਜੈਸਮੀਨ, ਡਾਕਟਰ ਜੈਸਮੀਨ ਮੈਡਮ ਜਿਹੜੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਹਾਂਜੀ ਜੀ।
ਮਤਲਬ ਅਸੀਂ ਕਹਿਣਾ ਚਾਹੁੰਦੇ ਕਿ ਅਸੀਂ ਕਾਫੀ ਜਗ੍ਹਾ ਤੇ ਘੁੰਮੇ, ਇੱਕ ਨਹੀਂ, ਅਸੀਂ ਕਾਫੀ ਡਾਕਟਰਸ ਦੇ ਕੋਲ ਵਿਜ਼ਿਟ ਕੀਤੀ ਹੈ। ਮਤਲਬ ਸਾਨੂੰ ਉੱਦਾਂ ਦੀ ਹੋਸਪਿਟੈਲਿਟੀ ਜਿਹੜੀ ਉਹ ਕਿਤੇ ਵੀ ਨਹੀਂ ਮਿਲੀ ਜੋ ਸਾਨੂੰ ਡਾਕਟਰ ਜੈਸਮੀਨ ਦੇ ਹਸਪੀਟਲ 'ਚ ਨੋਵਾ ਇਨਫਰਟੀਲਿਟੀ ਦੇ ਵਿੱਚ ਮਿਲੀ ਹੈ। ਮਤਲਬ ਫਸਟ ਡੇ ਤੋਂ ਲੈ ਕੇ ਮਤਲਬ ਲਾਸਟ ਡੇ ਤੱਕ, ਮਤਲਬ ਇੱਕ ਪ੍ਰੋਪਰ ਇੱਕ ਚੈਨਲ ਨਾਲ ਜੋ ਪ੍ਰੋਸੀਜਰ ਚੱਲਿਆ, ਉਹਦੇ ਵਿੱਚ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ। ਇੱਕ ਪ੍ਰੋਪਰ ਵੇ ਦੇ ਨਾਲ ਜੋ ਕਲੀਅਰ ਆਊਟ ਸਾਰਾ ਕੁਝ ਦੱਸਿਆ ਗਿਆ।
ਔਰ ਉਹਦੇ ਬਿਹਾਫ ਤੇ ਹੀ, ਉਹਦੇ ਨਾਲ ਜੋ ਸਕਸੈਸਫੁਲ ਰਿਹਾ, ਉਹਦੇ ਨਾਲ ਹੀ ਸਾਨੂੰ ਇਹ ਗੁੜੀਆ ਜਿਹੜੀ ਹੈ ਮਿਲੀ ਹੈ। ਔਰ ਮੈਂ ਕਹਿ ਰਹੀ ਹਾਂ ਕਿ ਸਾਨੂੰ 13 ਸਾਲ ਬਾਅਦ ਜਦੋਂ ਇਹ ਗੁੜੀਆ ਮਿਲੀ ਹੈ, ਜਦੋਂ ਇਹਨੂੰ ਦੇਖਿਆ ਨਾ, ਤੇ ਮਤਲਬ ਸਭ ਤੋਂ ਪਹਿਲਾਂ ਜੋ ਹੁੰਦਾ ਨਾ ਕਿ ਅਸੀਂ ਕਹਿੰਦੇ ਪਰਮਾਤਮਾ ਦਾ thanks, ਪਰਮਾਤਮਾ ਦੇ ਵਜੋਂ ਨਾ ਅਸੀਂ ਦੋਨਾਂ ਨੇ ਹੀ ਮਤਲਬ ਡਾਕਟਰ ਜੈਸਮੀਨ ਦਾ ਉੱਥੇ ਹੀ ਰਹਿ ਕੇ ਮਤਲਬ ਧੰਨਵਾਦ ਕੀਤਾ ਕਿ ਇੰਨੀ ਦੇਰ ਘੁੰਮਣ ਤੋਂ ਬਾਅਦ ਸਾਨੂੰ ਜਦੋਂ, ਤੁਹਾਨੂੰ ਪਤਾ ਹੀ ਹੈ ਕਿ ਜਦੋਂ ਕੋਈ ਚੀਜ਼ ਮਿਲ ਜਾਂਦੀ ਹੈ ਤਾਂ ਉਸ ਟਾਈਮ ਉਹ ਖੁਸ਼ੀ ਦਾ ਜਿਹੜਾ ਕੋਈ ਠਿਕਾਣਾ ਨਹੀਂ ਹੁੰਦਾ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿੱਦਾਂ ਕਾਫੀ ਹੋਰ ਵੀ ਪੇਰੈਂਟਸ ਹੈ ਸਾਡੀ ਤਰ੍ਹਾਂ ਦੇ ਨਾਲ, ਜਿਨ੍ਹਾਂ ਦੇ ਮਤਲਬ ਕਾਫੀ ਲੰਬਾ ਸਮੇਂ ਤੋਂ ਬੇਬੀ ਨਹੀਂ ਹੈ, ਅਗਰ ਉਹ ਨੋਵਾ ਇਨਫਰਟੀਲਿਟੀ ਸੈਂਟਰ ਵਿਜ਼ਿਟ ਕਰਨਗੇ ਤੇ ਹੋਪਫੁਲੀ ਉਹਨਾਂ ਨੂੰ 100% ਹੀ ਰਿਜ਼ਲਟ ਮਿਲੇਗਾ। ਔਰ ਇੱਥੇ ਜ਼ਰੂਰੀ ਨਹੀਂ ਹੈ ਡਾਕਟਰ ਜੈਸਮੀਨ ਮੈਮ, ਉਹਨਾਂ ਦੀ ਜਿਹੜੀ ਪ੍ਰੋਪਰ ਟੀਮ ਬਣੀ ਹੋਈ ਹੈ, ਅਸੀਂ ਕਹਿ ਦਿੰਦੇ ਹਾਂ ਕਿ ਨੋਵਾ ਦੀ ਜੋ ਫੈਮਿਲੀ ਹੈ ਇੱਕ ਤਰ੍ਹਾਂ ਦੇ ਨਾਲ, ਉਹ ਇੱਕ ਪ੍ਰੋਪਰ ਇੱਕ ਤਰੀਕੇ ਦੇ ਨਾਲ ਚੱਲਦੀ ਹੈ। ਮਤਲਬ ਹਰ ਇੱਕ ਦਾ ਪਰਸਨ ਦਾ ਹਰ ਇੱਕ ਦੇ ਨਾਲ ਇੱਕ ਬੌਂਡ ਬਣਿਆ ਹੋਇਆ ਹੈ ਔਰ ਉਹ ਉਸੇ ਬੌਂਡ ਦੇ ਕਰਕੇ ਹੀ ਜਿਹੜਾ ਹੈ ਪ੍ਰੋਸੀਜਰ ਜਿਹੜਾ ਠੀਕ ਮਤਲਬ ਸਕਸੈਸਫੁਲ ਹੋ ਜਾਂਦਾ। ਨਹੀਂ ਤੇ ਕਈ ਵਾਰੀ ਹੁੰਦਾ ਕਿਸੇ ਨਾ ਕਿਸੇ ਪ੍ਰੋਪਰ ਦੇ ਵਿੱਚ ਕੋਈ ਨਾ ਕੋਈ ਕਮੀ ਪੇਸ਼ੀ ਰਹਿ ਜਾਂਦੀ ਆ, ਫਿਰ ਉਹ ਅੱਗੇ ਜਾ ਕੇ ਸਕਸੈਸਫੁਲ ਨਹੀਂ ਹੋ ਜਾਂਦਾ। ਮਤਲਬ ਡੇ 1 ਤੋਂ ਲੈ ਕੇ ਡੇ ਸਕਸੈਸਫੁਲ ਤੱਕ ਜਿਹੜਾ ਹੈ ਨੋਵਾ ਸਾਡੇ ਨਾਲ ਹੀ ਰਹਿੰਦੇ ਆ। ਤੁਸੀਂ ਦੇਖਦੇ ਹੋ ਕਿ ਹੁਣ ਗੁੜੀਆ 6 ਮਹੀਨੇ ਦੀ ਹੋ ਚੁੱਕੀ ਹੈ, ਟਿਲ ਹਜੇ ਤੱਕ ਵੀ ਮਤਲਬ ਹਸਪੀਟਲ ਜੋ ਹੈ ਉਹ ਸਾਡੇ ਨਾਲ ਅਟੈਚ ਹੈ।